ਜ਼ਿਲ੍ਹਾ ਮੋਹਾਲੀ ਦੇ ਅਧੀਨ ਪੈਂਦੇ ਖਰੜ ਵਿੱਚ ਪੰਜਾਬ ਪੁਲਿਸ ਅਤੇ ਗੈਂਗਸਟਰਾਂ ਵਿਚਾਲੇ ਮੁੱਠਭੇੜ, ਦੋ ਗੈਂਗਸਟਰ ਗ੍ਰਿਫਤਾਰ, ਇੱਕ ਦੀ ਲੱਤ ਵਿੱਚ ਵੱਜੀ ਗੋਲੀ। ਮੋਹਾਲੀ ਜ਼ਿਲ੍ਹੇ ਦੀ ਸੀਆਈਏ ਪੁਲਿਸ ਨੇ ਐਨਕਾਊਂਟਰ ਵਿੱਚ ਦੋ ਗੈਂਗਸਟਰ ਗ੍ਰਿਫਤਾਰ ਕੀਤੇ ਹਨ। ਹਾਲ ਹੀ ਵਿੱਚ ਇਹ ਗੈਂਗਸਟਰ ਕੁਰਾਲੀ ਵਿੱਚ ਕਾਂਗਰਸੀ ਆਗੂ ਦੇ ਘਰ ਦੇ ਬਾਹਰ ਗੋਲੀਆਂ ਚਲਾ ਕੇ ਫਰਾਰ ਹੋ ਗਏ ਸਨ। ਦੋਸ਼ੀ ਗੈਂਗਸਟਰ ਵਿਦੇਸ਼ ਵਿੱਚ ਬੈਠੇ ਪ੍ਰਿੰਸ ਚੌਹਾਨ ਦਾ ਸਾਥੀ ਦੱਸਿਆ ਜਾਂਦਾ ਹੈ। ਮੁਲਜ਼ਮਾਂ ਨੇ ਪੁਲਿਸ 'ਤੇ ਫਾਇਰਿੰਗ ਕੀਤੀ ਸੀ, ਜਿਸ ਦੇ ਜਵਾਬ ਵਿੱਚ ਪੁਲਿਸ ਨੇ ਗੈਂਗਸਟਰਾਂ 'ਤੇ ਫਾਇਰਿੰਗ ਕੀਤੀ, ਜਿਸ ਵਿੱਚ ਗੈਂਗਸਟਰ ਨੂੰ ਗੋਲੀ ਲੱਗ ਗਈ। ਜਾਣਕਾਰੀ ਲਈ ਦੱਸ ਦਈਏ ਕਿ ਜਿਹੜਾ ਬ੍ਰਿਜਪਾਲ ਹੈ ਉਹਦੇ ਤਿੰਨ ਗੋਲੀਆਂ ਵੱਜੀਆਂ ਹੋਈਆਂ ਹਨ ਅਤੇ ਜਿਹੜਾ ਉਸ ਦਾ ਸਾਥੀ ਪ੍ਰਦੀਪ, ਉਹਦੇ ਦੋ ਗੋਲੀਆਂ ਵੱਜੀਆਂ ਹੋਈਆਂ ਹਨ, ਜਿਨ੍ਹਾਂ ਨੂੰ ਸਰਕਾਰੀ ਹਸਪਤਾਲ ਫੇਜ਼ 6 ਮੋਹਾਲੀ ਵਿੱਚ ਦਾਖਲ ਕਰਵਾ ਦਿੱਤਾ ਗਿਆ ਤੇ ਉੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ।
ਦਾਊ ਪਿੰਡ, ਇਹ ਥਾਣਾ ਬਲੌਂਗੀ, ਇਹਦੇ ਵਿੱਚ ਇੱਕ ਐਨਕਾਊਂਟਰ ਹੋਇਆ ਤੇ ਇਸ ਦੌਰਾਨ ਜਿਹੜੇ ਦੋ ਅਕਿਊਜ਼ ਸੀਗੇ, ਇੱਕ ਬ੍ਰਿਜਪਾਲ, ਇਹ ਨਾਰਾਇਣਗੜ੍ਹ ਦਾ ਰਹਿਣ ਵਾਲਾ ਹੈ, ਤੇ ਇੱਕ ਪ੍ਰਦੀਪ ਉਰਫ ਸ਼ੈਂਟੀ, ਇਹ ਵੀ ਨਾਰਾਇਣਗੜ੍ਹ ਦਾ ਰਹਿਣ ਵਾਲਾ ਹੈ।
ਯਾਰ ਬਾਈ, ਥੋੜਾ ਮਾਈਕ ਤੇ ਫੋਨ ਥੱਲੇ। ਹਾਂ, ਦੂਏ ਹੱਥ ਨਾਲ ਫੜ ਲੈ ਫੋਨ।
ਨਾਰਾਇਣਗੜ੍ਹ ਅੰਬਾਲਾ ਹਰਿਆਣਾ ਦੇ ਵਿੱਚ ਪੈ ਜਾਂਦਾ। ਇਹ ਦੋਨੋਂ ਅਕਿਊਜ਼ ਜਿਹੜੇ ਸੀਗੇ ਸਾਨੂੰ ਵਾਂਟਡ ਸੀਗੇ ਤੇ ਇਹ ਦੋਨੋਂ ਅਕਿਊਜ਼ਡ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਬਿਨਾਂ ਨੰਬਰੀ ਮੋਟਰਸਾਈਕਲ ਤੇ ਘੁੰਮਦੇ ਪਏ ਨੇ, ਸਾਡੀ ਸੀਆਈਏ ਦੀ ਪਾਰਟੀਜ਼ ਇਮੀਡੀਏਟਲੀ ਏਰੀਆ ਦੀ ਸਰਚ ਤੇ ਲੱਗ ਗਈਆਂ ਤੇ ਏਰੀਆ ਦੇ ਸਰਚ ਦੇ ਵਿੱਚ ਜਦੋਂ ਇਸ ਦਾਊ ਪਿੰਡ ਦੇ ਵਿੱਚ ਇਹ ਆ ਰਹੇ ਸਨ ਤਾਂ ਸਾਹਮਣੇ ਵੱਲੋਂ ਸਾਡੀ ਸੀਆਈਏ ਪਾਰਟੀ ਵੱਲੋਂ ਇਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਗਿਆ। ਇਹਨਾਂ ਨੇ ਇੱਕ ਮੋਟਰਸਾਈਕਲ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਭਜਾਉਣ ਦੌਰਾਨ ਮੋਟਰਸਾਈਕਲ ਇਹਨਾਂ ਦਾ ਸੀ ਜਿਹੜੇ ਡੀਐਸਪੀ ਸਾਹਿਬ ਦੀ ਕਾਰ ਦੇ ਵਿੱਚ ਹਿੱਟ ਕੀਤਾ, ਇੰਸਪੈਕਟਰ ਸਾਹਿਬ ਦੀ ਕਾਰ ਦੇ ਵਿੱਚ ਹਿੱਟ ਕੀਤਾ ਤੇ ਹਿੱਟ ਕਰਕੇ ਮੋਟਰਸਾਈਕਲ ਇੱਧਰ ਡਿੱਗ ਪਿਆ ਤੇ ਇਹਨਾਂ ਨੇ ਇਮੀਡੀਏਟਲੀ ਫਾਇਰਿੰਗ ਕਰਨੀ ਸ਼ੁਰੂ ਕਰਤੀ, ਪੁਲਿਸ ਦੇ ਉੱਤੇ ਫਾਇਰਿੰਗ ਕਰਨੀ ਸ਼ੁਰੂ ਕਰਤੀ ਤੇ ਫਾਇਰਿੰਗ ਦੇ ਵਿੱਚ, ਜਵਾਬੀ ਫਾਇਰਿੰਗ ਦੇ ਵਿੱਚ ਸਾਡੇ ਵੱਲੋਂ ਵੀ ਫਾਇਰ ਹੋਏ, ਜਿਹਦੇ ਵਿੱਚ ਤਿੰਨ ਗੋਲੀਆਂ ਜਿਹੜੀਆਂ ਹੈਗੀਆਂ ਬ੍ਰਿਜਪਾਲ ਦੇ ਲੱਤਾਂ ਤੇ ਵੱਜੀਆਂ ਤੇ ਦੋ ਗੋਲੀਆਂ ਜਿਹੜੀਆਂ ਹੈਗੀਆਂ ਉਹ ਪ੍ਰਦੀਪ ਉਰਫ ਸ਼ੈਂਟੀ ਜਿਹੜੀ ਹੈਗੀ ਆ ਉਹਦੇ ਲੱਗੀਆਂ।
ਧਰਮਾ ਜੀ, ਪਿੱਛੇ ਰੱਖੋ ਆਈਡੀ।
ਤਾਂ ਇਹ ਜਿਹੜੇ ਸੀਗੇ, ਇਹ ਜਿਹੜੇ ਦੋਨੋਂ ਬੰਦੇ ਨੇ, ਇਹ ਪ੍ਰਿੰਸ ਚੌਹਾਨ ਰਾਣਾ ਗੈਂਗ ਨਾਲ ਜੁੜੇ ਹੋਏ ਨੇ ਤੇ ਇਹ ਪ੍ਰਿੰਸ ਚੌਹਾਨ ਇੱਕ ਬਾਹਰ ਬੈਠਾ ਬੰਦਾ ਹੈ ਜਿਹੜਾ ਕਿ ਐਕਸਟੋਰਸ਼ਨ ਕਾਲਸ ਕਰਦਾ ਹੈ ਤੇ ਅੱਗੇ ਇਹ ਫਰਦਰ ਲੱਕੀ ਪਟਿਆਲ ਗੈਂਗ ਦੇ ਨਾਲ ਜੁੜੇ ਹੋਏ ਨੇ। ਤੇ ਇਹ ਜਿਹੜੇ ਕਾਲਸ ਕਰਦਾ ਹੈ, ਇਹਨਾਂ ਦੋਨਾਂ ਦੇ ਫੜੇ ਜਾਣ ਨਾਲ ਇਹ ਜਿਹੜੇ ਮੁੱਖ ਬੰਦੇ ਸੀਗੇ ਜਿਹੜੇ ਇਸ ਬਲੌਂਗੀ, ਝਾਮਪੁਰ ਅਤੇ ਮੁੱਲਾਂਪੁਰ ਕੁਰਾਲੀ ਏਰੀਆ ਦੇ ਵਿੱਚ ਪਿਛਲੇ ਕੁਝ ਸਮੇਂ ਤੋਂ ਜਿਹੜੀ ਐਕਸਟੋਰਸ਼ਨ ਕਾਲਸ ਆ ਰਹੀਆਂ ਸੀ, ਕਰੀਬ 7 ਤੋਂ 8 ਕਾਲ ਸਾਡੇ ਧਿਆਨ ਦੇ ਵਿੱਚ ਆਈਆਂ ਨੇ ਜਿਹੜੀਆਂ ਹੈਗੀਆਂ, ਤੇ ਇਹ ਇਹਨਾਂ ਦੇ ਪਿੱਛੇ ਇਹ ਹੀ ਜਿਹੜੇ ਸੀਗੇ ਆਰੋਪੀ ਸਨ।
ਸਾਨੂੰ ਆਪਣੀ ਮਾਈਕ ਆਈਡੀ ਉੱਪਰ ਚੁੱਕ।
ਤੇ ਜਿਹੜਾ ਕਿ ਪਿੱਛੇ ਤੁਸੀਂ ਜਾਣਦੇ ਹੋ ਕਿ 8 ਦਸੰਬਰ ਦਾ ਇੰਸੀਡੈਂਟ ਸੀ, 8 ਦਸੰਬਰ ਨੂੰ ਕੁਰਾਲੀ ਏਰੀਆ ਦੇ ਵਿੱਚ ਇੱਕ ਜਿਹੜੇ ਕਮਲਜੀਤ ਸੀ, ਉਹਨਾਂ ਦੇ ਘਰ ਦੇ ਬਾਹਰ ਫਾਇਰਿੰਗ ਦੀ ਕੋਸ਼ਿਸ਼ ਕੀਤੀ ਗਈ ਤੇ ਕੁਝ ਥ੍ਰੈਟ ਲੈਟਰ ਵੀ ਜਿਹੜੇ ਸਿੱਟੇ ਗਏ ਸਨ, ਉਹ ਇਹੀ ਬੰਦੇ ਉਹਦੇ ਵਿੱਚ ਇਨਵੋਲਵਡ ਸੀਗੇ।
ਸਰ, 8 ਦਸੰਬਰ ਰਾਤ 3 ਵਜੇ ਦਾ।
ਸਾਡੀ ਅਸੀਂ ਪ੍ਰੀਲਿਮਿਨਰੀ ਜੋ ਪੁੱਛਗਿੱਛ ਕੀਤੀ ਤਾਂ ਉਹਦੇ ਵਿੱਚ ਇਹ ਮੰਨੇ ਨੇ ਕਿ ਇਹੀ ਬੰਦੇ ਉਸ ਇਨਸੀਡੈਂਟ ਦੇ ਵਿੱਚ ਇਨਵੋਲਵਡ ਸੀਗੇ। ਤੇ ਤੁਹਾਡੇ ਮਾਧਿਅਮ ਤੋਂ ਮੈਂ ਇਹੀ ਸਾਰਿਆਂ ਨੂੰ ਦੱਸਣਾ ਚਾਹੂੰਗਾ ਕਿ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੇ ਮਾੜੇ ਅਨਸਰਾਂ ਵਿਰੁੱਧ ਜਿਹੜਾ ਪੰਜਾਬ ਪੁਲਿਸ ਵੱਲੋਂ ਐਕਸ਼ਨ ਸ਼ੁਰੂ ਕੀਤਾ ਗਿਆ ਹੈ, ਇਹ ਉਸੇ ਦੀ ਲੜੀ ਦੇ ਵਿੱਚ ਜਿਹੜੇ ਇਹ ਐਕਸਟੋਰਸ਼ਨ ਕਾਲਸ ਕਰਦੇ ਹਨ, ਉਹਨਾਂ ਦੇ ਖਿਲਾਫ ਬਿਲਕੁਲ ਸਖਤੀ ਨਾਲ ਡੀਲ ਕੀਤਾ ਜਾ ਰਿਹਾ ਹੈ। ਤੁਹਾਡੇ ਮਾਧਿਅਮ ਨਾਲ ਮੈਂ ਇਹ ਵੀ ਦੱਸਣਾ ਚਾਹੂੰਗਾ ਸਾਰਿਆਂ ਨੂੰ ਕਿ ਜੇ ਕਿਸੇ ਨੂੰ ਵੀ ਕੋਈ ਇਸ ਟਾਈਪ ਦੀ ਐਕਸਟੋਰਸ਼ਨ ਕਾਲ ਜਾਂ ਥ੍ਰੈਟ ਕਾਲ ਆਉਂਦੀ ਹੈ ਤਾਂ ਉਹ ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕਰੇ, ਡਿਟੇਲਸ ਦੱਸੇ ਤੇ ਇਮੀਡੀਏਟਲੀ ਜਿਹੜੀ ਕਾਰਵਾਈ ਕੀਤੀ ਜਾਏਗੀ ਤੇ ਜਿਹੜੇ ਮਾੜੇ ਅਨਸਰ ਇਸ ਚੀਜ਼ ਦੇ ਵਿੱਚ ਇਨਵੋਲਵਡ ਹੈ, ਉਹਨਾਂ ਨੂੰ ਇਸੇ ਤਰੀਕੇ ਨਾਲ ਹੀ ਸਖਤੀ ਨਾਲ ਐਕਸ਼ਨ ਜਿਹੜਾ ਉਹਨਾਂ ਤੇ
ਕਿੰਨੇ ਰਾਉਂਡ ਫਾਇਰ ਹੋਏ ਸਰ?
ਜਾਣਕਾਰੀ ਮਿਲੀ, ਨਾਰਾਇਣਗੜ੍ਹ ਦੇ ਹੈਗੇ ਆ ਤੇ ਆਸ-ਪਾਸ ਹੋਰ ਵੀ ਕਈ ਸਾਰੇ ਗੈਂਗਸ ਨੇ ਜਿਹੜੇ ਉਸ ਨੇ, ਉਹਨਾਂ ਨਾਲ ਵੀ ਕਨੈਕਟਡ ਹੋਣਗੇ ਕਿਤੇ?
ਨਹੀਂ, ਇਹ ਜਿਹੜਾ ਗੈਂਗ ਮੈਂ ਤੁਹਾਨੂੰ ਦੱਸਤਾ, ਇਹ ਜਿਹੜਾ ਪ੍ਰਿੰਸ ਚੌਹਾਨ ਜਿਹੜਾ ਬੰਦਾ ਬਾਹਰ ਬੈਠਾ ਹੈ, ਇਹ ਉਹਦੀ ਸ਼ਾਇਦ ਇਹ ਇੱਥੇ ਲੋਕਲ ਹੀ ਰਹਿਣ ਵਾਲਾ ਹੈ ਪ੍ਰਿੰਸ ਚੌਹਾਨ ਜਿਹੜਾ ਹੈਗਾ। ਤੇ ਇਹ ਹੁਣ ਵੀ ਇਸ ਟਾਈਮ ਤੇ ਕਿਸੇ ਪ੍ਰਾਪਰਟੀ ਦਾ ਨਾਮ ਅਸੀਂ ਨਹੀਂ ਡਿਸਕਲੋਜ਼ ਕਰ ਰਹੇ, ਤੇ ਕਿਸੇ ਪ੍ਰਾਪਰਟੀ ਡੀਲਰ ਦੇ ਹੀ ਫਾਇਰਿੰਗ ਕਰਨ ਵਾਸਤੇ ਅੱਜ ਇਸੇ ਏਰੀਆ ਦੇ ਵਿੱਚ ਆਏ ਸੀਗੇ, ਜਿਹਦੀ ਕਿ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਇਮੀਡੀਏਟਲੀ ਅਸੀਂ ਸਾਡੀ ਪਾਰਟੀਆਂ ਨੇ ਤੇ ਮੂਵ
ਪੁਲਿਸ ਤੇ ਵੀ ਫਾਇਰ ਕੀਤਾ ਸਰ? ਪੁਲਿਸ ਤੇ ਤਾਂ ਨਹੀਂ ਲੱਗੀ ਗੋਲੀ?
ਜਿਹੜੇ ਵੈਪਨਸ ਰਿਕਵਰ ਹੋਏ ਆ?
ਇਹਨਾਂ ਤੋਂ ਦੋ ਵੈਪਨ ਸਾਨੂੰ ਰਿਕਵਰ ਹੋਏ ਨੇ ਮੌਕੇ ਤੇ ਜਿਹੜੇ ਹੈਗੇ ਨੇ। ਸਾਡੀ ਫੋਰੈਂਸਿਕ ਟੀਮ ਪਹੁੰਚ ਗਈਆਂ ਹੈਗੀਆਂ ਹਨ ਤੇ ਉਹਨਾਂ ਨੇ ਆਲਰੇਡੀ ਆਪਦੀ ਕਾਰਵਾਈ ਸ਼ੁਰੂ ਕਰਤੀ ਹੈ। ਤੇ ਇਹ ਮੌਕੇ ਤੇ ਦੋ ਵੈਪਨ ਸਾਨੂੰ ਰਿਕਵਰ ਹੋਏ ਨੇ ਤੇ ਬੁਲੇਟਸ ਕਿੰਨੇ ਹੈਗੇ ਉਹ ਚੈੱਕ ਕਰਦੇ ਆ ਅਜੇ ਸਾਰੇ, ਉਹ ਫੋਰੈਂਸਿਕ ਵਾਲੇ ਸਾਰੇ ਜਸਟ ਪਹੁੰਚੇ ਨੇ।
ਸਰ, ਉਹ ਚੈੱਕ ਕਰਨਾ।
ਸਰ, ਕਿੰਨੀਆਂ ਗੋਲੀਆਂ ਚੱਲੀਆਂ ਜੀ?
ਤੇ ਦੂਜਾ ਕਿਹੜੇ ਇਲਾਕੇ ਦਾ ਕੁਝ?
ਦੋਨੋਂ ਹੀ ਨਾਰਾਇਣਗੜ੍ਹ ਸੇਮ ਪਿੰਡ ਦੇ, ਅੰਬਾਲਾ ਡਿਸਟ੍ਰਿਕਟ ਹਰਿਆਣਾ ਦੇ ਰਹਿਣ ਵਾਲੇ ਨੇ। ਗੋਲੀਆਂ ਕਰੀਬ ਟੋਟਲ 4 ਰਾਉਂਡ ਉਹਨਾਂ ਵੱਲੋਂ ਫਾਇਰ ਹੋਏ ਨੇ ਤੇ ਕਰੀਬ 5-6 ਰਾਉਂਡ।
ਪੁਲਿਸ ਮੁਲਾਜ਼ਮ ਦੇ ਤਾਂ ਨਹੀਂ ਸਰ ਕੋਈ ਕੈਜੂਅਲਟੀ?
ਨਹੀਂ, ਇੰਜਰੀ ਕੋਈ ਨਹੀਂ ਹੈ ਸਾਡੇ ਪੁਲਿਸ ਮੁਲਾਜ਼ਮ ਦੇ।
ਸਰ, ਕਿੰਨੇ ਦਿਨਾਂ ਤੋਂ ਐਕਟਿਵ ਹੈਗੇ ਇਸ ਏਰੀਆ ਦੀ ਆਪਾਂ ਗੱਲ ਕਰੀਏ ਦੋਵੇਂ?
ਜੇ ਆਪਾਂ ਦੇਖੀਏ ਤਾਂ ਇਹ 2 ਕੁ ਮਹੀਨੇ ਤੋਂ ਸਾਨੂੰ ਜਿਹੜੇ ਧਿਆਨ ਚ ਆ ਰਿਹਾ, ਕਰੀਬ 1.5-2 ਮਹੀਨੇ ਤੋਂ ਥ੍ਰੈਟ ਕਾਲਸ ਧਿਆਨ ਦੇ ਵਿੱਚ ਆ ਰਹੀਆਂ ਤੇ 8 ਦਸੰਬਰ ਦਾ ਇਨਸੀਡੈਂਟ ਹੈ ਤੇ ਆਹੀ ਇਹਨਾਂ ਚੋਂ ਜਿਹੜੇ ਤਿੰਨ ਬੰਦੇ ਉਹਦੇ ਵਿੱਚ, ਸ਼ਾਇਦ ਤੁਸੀਂ ਸੀਸੀਟੀਵੀ ਫੁਟੇਜ ਦੇਖੀ ਹੀ ਹੋਣੀ ਹੈ, ਉਹਦੇ ਵਿੱਚ ਉਹ ਤਿੰਨ ਬੰਦੇ ਦਿਖਾਈ ਦਿੰਦੇ ਨੇ, ਤਿੰਨਾਂ ਚੋਂ ਦੋ ਬੰਦੇ ਇਹੀ ਸੀਗੇ।
ਸਰ, ਏਜ ਕਿੰਨੀ ਹੈ ਦੋਨਾਂ ਦੀ, ਕੀ ਲੱਗਦਾ?
ਇਹ ਕਰੀਬ 30 ਕੁ ਸਾਲ ਦੇ ਆਸ-ਪਾਸ ਦੀ ਏਜ ਹੈ।
ਸਰ, ਜਿਹਦੀ ਡੈਥ ਹੋ ਗਈ ਆ ਉਹਦਾ ਕੀ ਨਾਮ ਆ? ਇੰਜਰਡ ਹੋਇਆ ਉਹਦਾ ਕੀ ਨਾਮ ਆ?
ਪ੍ਰਦੀਪ ਤੇ ਬ੍ਰਿਜਪਾਲ।
ਜਿਹੜਾ ਪ੍ਰਦੀਪ ਹੈ, ਉਹਦੀ ਤਾਂ ਅਸੀਂ ਹਜੇ ਡਿਟੇਲ ਲੈਣੀ ਹੈ ਤੇ ਜਿਹੜਾ ਬ੍ਰਿਜਪਾਲ ਹੈ, ਉਹਦੀ ਕਾਫੀ ਮਾੜਾ ਕ੍ਰਿਮੀਨਲ ਟਰੈਕ ਰਿਕਾਰਡ ਹੈ। 307 ਦੇ ਦੋ FIRs already registered ਹੈ, ਜੋ ਪ੍ਰੀਲਿਮਿਨਰੀ ਪਤਾ ਲੱਗਿਆ ਹੈ, ਤੇ ਕਰੀਬ 7-8 ਪਰਚੇ ਇਹਦੇ ਰਜਿਸਟਰਡ।
ਸਰ, ਜਿਹੜੀ ਕਾਲਸ ਕਰਦਾ ਬ੍ਰਿਜਪਾਲ ਕਰਦਾ ਸੀਗਾ ਸਾਰਿਆਂ ਨੂੰ ਕਿ ਬਾਹਰੋਂ ਕਰਵਾਉਂਦੇ ਸੀਗੇ ਤੇ ਇਹ ਇੱਥੇ ਕੰਮ ਕਰਦੇ
ਵੈਪਨ, ਹਾਂਜੀ, ਵੈਪਨ ਦੋਨੋਂ ਜਿਹੜੇ ਹੈਗੇ ਰਿਕਵਰ ਹੋ ਗਏ ਨੇ ਸਾਡੀ
ਸਰ, ਇਹ ਪ੍ਰਿੰਸ ਚੌਹਾਨ ਦੇ ਕਹਿਣ ਤੇ ਸਾਰੀ ਪੂਰੀ ਚੀਜ਼ਾਂ ਕਰਦੇ ਸੀ ਜਾਂ ਇਹ ਖੁਦ ਹੀ ਕਰਦੇ ਸੀ?
ਚੌਹਾਨ ਉੱਥੇ ਕਰਦਾ ਸੀਗਾ, ਇਹ ਇੱਥੇ ਐਕਸ਼ਨ ਕਰਦੇ ਸੀਗੇ?
ਨਹੀਂ, ਇਹ ਜਿਹੜੀ ਥ੍ਰੈਟ ਕਾਲ ਸੀਗੀ ਉਹ ਬਾਹਰੋਂ ਆਂਦੀ ਸੀਗੀ ਤੇ ਇਹ ਇੱਥੇ ਐਕਸ਼ਨ ਕਰਨ ਵਾਸਤੇ ਸੀਗੇ ਤੇ ਇਹ ਜਿਹੜੇ ਬੰਦੇ ਸੀਗੇ। ਤੇ ਮੈਂ ਤੁਹਾਡੇ ਮਾਧਿਅਮ ਤੋਂ ਬਿਲਕੁਲ ਇਹ ਸਾਰਿਆਂ ਨੂੰ ਸਟਰੋਂਗਲੀ ਇਹ ਮੈਸੇਜ ਦੇਣਾ ਚਾਹੂੰਗਾ ਕਿ ਕੋਈ ਵੀ ਇਹੋ ਜਿਹੇ ਬੰਦੇ ਜਿਹੜੇ ਇਸ ਟਾਈਪ ਦੀ ਹਰਕਤ ਕਰਦੇ ਹਨ, ਕੋਈ ਥ੍ਰੈਟ ਕਾਲ ਦੇ ਵਿੱਚ ਇਨਵੋਲਵਡ ਨੇ ਜਾਂ ਫਿਰ ਇੱਥੇ ਉਹਦੇ ਫਾਲੋ ਅਪ ਐਕਸ਼ਨ ਦੇ ਵਿੱਚ ਇਨਵੋਲਵਡ ਨੇ, ਜੇ ਕੋਈ ਇੱਥੇ ਆ ਕੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕਰਦੇ ਨੇ ਤਾਂ ਪੁਲਿਸ ਵੱਲੋਂ ਸਖਤੀ ਨਾਲ ਕਾਰਵਾਈ ਉਹਨਾਂ ਦੇ ਖਿਲਾਫ।
ਦੋਨੋਂ ਜ਼ਖਮੀ ਹੋਏ ਆ ਜਾਂ ਇਹਨਾਂ ਚੋਂ ਕਿਸੇ ਦਾ ਕੋਈ ਜਾਨੀ ਨੁਕਸਾਨ?
ਨਹੀਂ, ਫਿਲਹਾਲ ਇਹ ਦੋਨੋਂ ਸੇਫ ਨੇ। ਇਹਨਾਂ ਨੂੰ ਹਸਪੀਟਲ, ਸਿਵਲ ਹਸਪੀਟਲ ਪਹੁੰਚਾਇਆ, 6 ਫੇਜ਼ ਸਿਵਲ ਹਸਪੀਟਲ ਇਹਨਾਂ ਨੂੰ ਪਹੁੰਚਾਇਆ ਗਿਆ ਹੈ ਤੇ ਦੋਨੋਂ ਜੋ ਸਾਨੂੰ ਡਾਕਟਰ ਸਾਹਿਬ ਤੋਂ ਜੋ ਪਤਾ ਲੱਗਿਆ ਹੈ, ਆਊਟ ਆਫ ਡੇਂਜਰ ਹੈ। ਦੋਨਾਂ ਦੇ ਲੈਗਸ ਦੇ ਉੱਤੇ ਜਿਹੜੇ ਹੈਗੇ ਬੁਲੇਟ ਸ਼ਾਟਸ ਨੇ।
ਠੀਕ ਹੈ, ਠੀਕ ਹੈ।